ਇਹ ਜੀ ਉੱਥੇ ਕਾਦੀਆਂ ਨੂੰ ਜਾਣ ਡਏ, ਪਤਾ ਨਹੀਂ ਹੁਣ ਗੁਰਦੁਆਰੇ ਦਾ ਕੋਈ ਸਮਾਨ ਲੈਣ ਗਏ ਕਿ ਜਾਂ ਪਾਠ ਕਰਕੇ ਆਉਣ ਡੇ ਜੀ। ਜਾਣ ਡੇ ਰਾਹ 'ਚ ਐਕਸੀਡੈਂਟ ਹੋ ਗਿਆ ਇਹਨਾਂ ਦਾ। ਸਾਨੂੰ ਇਹ ਬਾਰਾਂ ਵਜੇ ਦਾ ਐਕਸੀਡੈਂਟ ਹੋਇਆ, ਪਿੰਡ ਦਾ ਕੋਈ ਉੱਧਰ ਨੂੰ ਗਿਆ ਕਾਦੀਆਂ, ਉਹਨਾਂ ਵੇਖ ਕੇ ਪਛਾਣ ਕੇ ਤੇ ਫਿਰ ਸਾਨੂੰ ਫੋਨ ਕੀਤਾ ਤੇ ਅਸੀਂ ਢਾਈ ਵਜੇ ਗਏ। ਢਾਈ ਵਜੇ ਜਾ ਕੇ ਵੇਖਿਆ ਤੇ ਉੱਥੇ ਹਸਪੀਟਲ ਭਾਟੀਆ 'ਚ ਪਏ ਸੀ ਤੇ ਇਹਨੂੰ ਕਿਸੇ ਨੇ ਕੇਅਰ ਨਹੀਂ ਕੀਤੀ, ਕੋਈ ਦਵਾਈ ਨਹੀਂ, ਕੋਈ ਕੁਛ ਨਹੀਂ। ਉੱਦਾਂ ਹੀ ਲਮਕਿਆ, ਇਹਨੂੰ ਜੜਦੇ ਪਏ ਖੂਨ ਦੇ ਨਾਲ। ਐਂਬੂਲੈਂਸ ਕਰਾ ਕੇ ਫਿਰ ਅਸੀਂ ਅੰਮ੍ਰਿਤਸਰ ਲੈ ਕੇ ਗਏ ਇਹਨੂੰ। ਇਹਦੇ ਸਿਰ 'ਤੇ ਸਾਡਾ ਘਰ ਚੱਲਣ ਡਿਆ, ਵੱਡਾ ਤੇ ਇਹੀ। ਬਹੁਤ ਮੁਸ਼ਕਲ ਹੈ ਜੀ ਸਾਡੇ ਵਾਸਤੇ।
ਬਾਕੀ ਭੈਣ ਭਰਾ ਕਿੱਡੇ
ਉਹ ਛੋਟੇ ਹੀ ਅਜੇ, ਇੱਕੋ ਭੈਣ ਵਿਆਹੀ, ਇੱਕ ਵਿਆਹੁਣ ਵਾਲੀ ਹੈ। ਪਹਿਲੇ ਉਹ ਕੰਮ 'ਤੇ ਨਹੀਂ ਜਾਂਦੇ, ਹੁਣ ਜਿੱਦਣ ਦਾ ਇਹ ਮੰਜੇ 'ਤੇ ਪਿਆ ਉਹਦੇ ਕਰਕੇ ਛੋਟਿਆਂ ਨੂੰ ਕੰਮ 'ਤੇ ਜਾਣਾ ਪੈਂਦਾ।
ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰਨ ਅਤੇ ਇਹਦੇ ਵੱਲ ਇਲਾਜ ਵਾਸਤੇ ਪੈਸੇ ਦੇਣ ਅਤੇ ਗੁਰਦੁਆਰਾ ਸਾਹਿਬ ਫੇਰ ਪਾਠ ਕਰੇ।
ਇਹ ਜੀ ਉੱਥੇ ਕਾਦੀਆਂ ਨੂੰ ਜਾਣ ਡਏ, ਪਤਾ ਨਹੀਂ ਹੁਣ ਗੁਰਦੁਆਰੇ ਦਾ ਕੋਈ ਸਮਾਨ ਲੈਣ ਗਏ ਕਿ ਜਾਂ ਪਾਠ ਕਰਕੇ ਆਉਣ ਡੇ ਜੀ। ਜਾਣ ਡੇ ਰਾਹ 'ਚ ਐਕਸੀਡੈਂਟ ਹੋ ਗਿਆ ਇਹਨਾਂ ਦਾ।
ਕਿਸ ਤਰ੍ਹਾਂ ਪਤਾ ਲੱਗਾ ਤੁਹਾਨੂੰ?
ਸਾਨੂੰ ਇਹ ਬਾਰਾਂ ਵਜੇ ਦਾ ਐਕਸੀਡੈਂਟ ਹੋਇਆ, ਪਿੰਡ ਦਾ ਕੋਈ ਉੱਧਰ ਨੂੰ ਗਿਆ ਕਾਦੀਆਂ, ਉਹਨਾਂ ਵੇਖ ਕੇ ਪਛਾਣ ਕੇ ਤੇ ਫਿਰ ਸਾਨੂੰ ਫੋਨ ਕੀਤਾ ਤੇ ਅਸੀਂ ਢਾਈ ਵਜੇ ਗਏ ਸੀ। ਢਾਈ ਵਜੇ ਜਾ ਕੇ ਵੇਖਿਆ ਤੇ ਉੱਥੇ ਹਸਪੀਟਲ ਭਾਟੀਆ 'ਚ ਪਏ ਸੀ ਤੇ ਇਹਨੂੰ ਕਿਸੇ ਨੇ ਕੇਅਰ ਨਹੀਂ ਕੀਤੀ, ਕੋਈ ਦਵਾਈ ਨਹੀਂ, ਕੋਈ ਕੁਛ ਨਹੀਂ। ਉੱਦਾਂ ਹੀ ਲਮਕਿਆ, ਇਹਨੂੰ ਜੜਦੇ ਪਏ ਖੂਨ ਦੇ ਨਾਲ। ਐਂਬੂਲੈਂਸ ਕਰਾ ਕੇ ਫਿਰ ਅਸੀਂ ਅੰਮ੍ਰਿਤਸਰ ਲੈ ਕੇ ਗਏ ਇਹਨੂੰ।
ਬੜਾ ਔਖਾ ਹੁੰਦਾ ਵਾ ਇੱਕ ਪਰਿਵਾਰ ਵਾਸਤੇ।
ਬਹੁਤ ਜ਼ਿਆਦਾ ਇਹਦੇ ਸਿਰ 'ਤੇ ਸਾਡਾ ਘਰ ਚੱਲਦਾ। ਅਸੀਂ ਆਨੇ ਵੀ ਸਾਡਾ ਬੱਚਾ ਫੇਰ ਅੱਗੇ ਵਾਂਗੂ ਹੱਸਦਾ ਖੇਡਦਾ ਫਿਰੇ, ਅੱਗੇ ਵਾਂਗੂ ਤੁਰਿਆ ਫਿਰੇ, ਸਾਡਾ ਘਰ ਫੇਰ ਤੁਰ ਪਏ। ਇਹਦੇ ਸਿਰ 'ਤੇ ਸਾਡਾ ਘਰ ਚੱਲਣ ਡਿਆ, ਵੱਡਾ ਤੇ ਇਹੀ।
ਮਤਲਬ ਕਮਾਉਣ ਵਾਲਾ ਵੀ ਕਹਿੰਦੇ ਅਸੀਂ ਇਹੀ ਸੀ ਵੀਰ।
ਹਾਂਜੀ, ਇਹੀ ਕਮਾਉਣ ਵਾਲੇ ਦੇ ਸਿਰ 'ਤੇ ਸਰ ਚੱਲਣ ਡੇ। ਗੁਰਦੁਆਰੇ ਦੀ ਸੇਵਾ ਕਰਦਾ ਸੀ, ਜਿਹੜੀ ਉੱਥੋਂ ਤਨਖਾਹ ਮਿਲਦੀ ਵੀ ਬੱਚਿਆਂ ਦੀ, ਜਿਹੜੀ ਗੱਤਕਾ ਸਿਖਾਲਦਾ, ਕਲਾਸਾਂ ਲਵਾਉਂਦਾ, ਉਹਦੇ ਸਿਰ 'ਤੇ ਸਾਡਾ ਟਾਈਮ ਪਾਸ ਹੋਣ ਡਿਆ।
ਪੰਜ ਜੀ ਆ ਪਰਿਵਾਰ ਦੇ, ਫਿਰ ਗੁਜ਼ਾਰਾ ਬੜਾ ਔਖਾ ਹੁੰਦਾ ਹੋਣਾ।
ਹਾਂਜੀ, ਬਹੁਤ ਜ਼ਿਆਦਾ। ਆਪ ਵੀ ਇਹ ਠੀਕ ਨਹੀਂ ਸੀ, ਉੱਦਣ ਹੀ ਅਜੇ ਸਬਜ਼ੀ ਵੇਚਣ ਗਏ, ਪੰਜ ਛੇ ਮਹੀਨੇ ਹੋ ਗਏ ਆਪ ਨਹੀਂ ਠੀਕ, ਮੰਜੇ 'ਤੇ ਪਏ ਸੀ, ਉੱਠੇ ਤੇ ਉੱਦਣ ਹੀ ਗਏ ਤੇ ਉੱਦਣ ਹੀ ਇਹਨੂੰ ਸੱਟ ਲੱਗ ਗਈ। ਬਹੁਤ ਮੁਸ਼ਕਲ ਹੈ ਜੀ ਸਾਡੇ ਵਾਸਤੇ।
ਬਾਕੀ ਭੈਣ ਭਰਾ ਕਿੱਡੇ ਕਿੱਡੇ ਆ?
ਉਹ ਛੋਟੇ ਹੀ ਅਜੇ, ਇੱਕੋ ਭੈਣ ਵਿਆਹੀ, ਇੱਕ ਵਿਆਹੁਣ ਵਾਲੀ ਹੈ। ਪਹਿਲੇ ਉਹ ਕੰਮ 'ਤੇ ਨਹੀਂ ਜਾਂਦੇ, ਹੁਣ ਜਿੱਦਣ ਦਾ ਇਹ ਮੰਜੇ 'ਤੇ ਪਿਆ ਉਹਦੇ ਕਰਕੇ ਛੋਟਿਆਂ ਨੂੰ ਕੰਮ 'ਤੇ ਜਾਣਾ ਪੈਂਦਾ।
ਉਹਨਾਂ ਨੂੰ ਵੀ ਹੋ ਗਿਆ ਵੀ ਸਾਡੇ ਪਰਿਵਾਰ ਦੇ ਵਿੱਚ ਹੁਣ ਕਮਾਉਣ ਵਾਲਾ ਨਹੀਂ, ਜਿਹੜਾ ਕਮਾਉਣ ਵਾਲਾ ਉਹ ਬਿਮਾਰ ਪੈ ਗਿਆ।
ਮਜਬੂਰੀ ਕਰ ਹਾਂਜੀ, ਮਜਬੂਰੀ ਮਜਬੂਰੀ ਕਾਰਨ ਹੁਣ ਉਹਨਾਂ ਨੂੰ ਜਾਣਾ ਪੈਣ ਡਿਆ।
ਇੱਕ ਭੈਣ ਵੀ ਹੁਣ ਪਲੀ ਪਈ,
ਹਾਂਜੀ, ਭੈਣ ਵਿਆਹੁਣ ਵਾਲੀ ਹੈ।
ਬੜਾ ਔਖਾ ਹੋ ਗਿਆ ਹੋਣਾ ਪਰਿਵਾਰ ਵਾਸਤੇ।
ਹਾਂਜੀ, ਬਹੁਤ ਜ਼ਿਆਦਾ। ਅਸੀਂ ਆਨੇ ਵੀ ਸਾਨੂੰ ਕੋ ਵੱਧ ਤੋਂ ਵੱਧ ਮਦਦ ਕੀਤੀ ਜਾਵੇ, ਜਿਹੜਾ ਸਾਡਾ ਬੱਚਾ ਫੇਰ ਅੱਗੇ ਵਾਂਗੂ ਹੱਸਦਾ ਖੇਡਦਾ ਦਿਖੇ, ਆਪਣੇ ਪੈਰੀਂ ਤੁਰਿਆ ਫਿਰੇ ਦਿਖੇ। ਪੈਰ
ਇੱਕ ਮਾਂ ਵਾਸਤੇ ਬੜਾ ਵੱਡਾ ਦੁੱਖ ਹੁੰਦਾ, ਬੇਟਾ ਬਿਮਾਰ ਪਿਆ ਦਾ, ਫਿਰ ਕੋਈ ਟਾਈਮ ਸੀ ਕਿਤੇ ਆਵਾਜ਼ਾਂ ਮਾਰ ਦਿੰਦਾ ਸੀ ਤੁਹਾਨੂੰ ਆਣ ਕੇ।
ਆਵਾਜ਼ਾਂ ਆਉਂਦੇ ਜਾਂਦੇ ਆਵਾਜ਼ਾਂ ਮਾਰਦੇ, ਹੁਣ ਆਵਾਜ਼ ਨੂੰ ਵੀ ਤਰਸ ਗਏ ਆ ਵੀ ਸਾਨੂੰ ਕੋਈ ਆਵਾਜ਼ ਨਹੀਂ ਦੇਣ ਡਿਆ। ਆਉਂਦੇ ਲਾਗੋਂ ਫਿਰ ਤੁਰ ਕੇ ਚੱਲ ਜਾਈਦਾ, ਆਵਾਜ਼ ਨਹੀਂ ਸੁਣਦੀ। ਸਾਡੇ ਵਾਸਤੇ ਬਹੁਤ ਜ਼ਿਆਦਾ ਮੁਸ਼ਕਲ ਹੈ।
ਅੱਜ ਕੱਲ੍ਹ ਰੋਟੀ ਪਾਣੀ ਚਲਾਉਣਾ ਔਖਾ ਹੋ ਗਿਆ, ਪਰ ਬੱਚਾ ਬਿਮਾਰ ਪੈ ਗਿਆ, ਪਰ ਮ-
ਬੱਚਾ ਬਿਮਾਰ, ਇਲਾਜ ਕਰਾਉਣਾ ਬੜਾ ਮੁਸ਼ਕਿਲ ਹੈ। ਅਸੀਂ ਆਨੇ ਵੀ ਸਾਨੂੰ ਮਦਦ ਕੀਤੀ ਜਾਵੇ ਤੇ ਚੱਲ ਸਾਡਾ ਬੱਚਾ ਫੇਰ ਠੀਕ ਹੋ ਜਾਏ, ਫਿਰ ਅੱਗੇ ਵਾਂਗੂ ਗੁਰਦੁਆਰਾ ਚਲਾਵੇ ਤੇ ਸਾਡੇ ਘਰ ਦਾ ਗੁਜ਼ਾਰਾ ਚੱਲਦਾ ਜਾਵੇ।
ਗੁਰੂ ਘਰ ਦੀ ਸੇਵਾ ਵੀ ਕਰਦਾ ਨਾਲ।
ਹਾਂਜੀ, ਗੁਰੂ ਘਰ ਦੀ ਸੇਵਾ ਕਰਦਾ।
ਕੀ ਕਹਿਣਾ ਚਾਹੁੰਦੇ ਆ ਪੰਜਾਬੀ ਵੀਰਾਂ ਨੂੰ? ਕਿਉਂਕਿ ਪੰਜਾ- ਪੰਜਾਬੀ ਵੀਰ ਬੜੇ ਦਿਆਲੂ ਆ, ਹਰ ਇੱਕ ਦੀ ਮਦਦ ਵੀ ਕਰਦੇ, ਬਾਹਰ ਬੈਠੇ ਵੀ ਜਿਹੜੇ ਬਾਹਰ ਮ- ਬੈਠੇ ਆ ਉਹ ਵੀ ਮਦਦ ਕਰਦੇ ਆ। ਕੀ ਕਹਿਣਾ ਚਾਹੁੰਦੇ ਉਹਨਾਂ ਨੂੰ ਤੁਸੀਂ?
ਸਾਡੀ ਤਾਂ ਹੱਥ ਜੋੜ ਕੇ ਇਹੀ ਬੇਨਤੀ ਆ ਵੀ ਸਾਡੀ ਮਦਦ ਕੀਤੀ ਜਾਵੇ ਕਿ ਇਹਦਾ ਇਲਾਜ ਸਹੀ ਤਰ੍ਹਾਂ ਚੱਲ ਜੇ ਤੇ ਠੀਕ ਹੋ ਜੇ। ਲੰਮੇ ਸਮੇਂ ਦਾ ਇਲਾਜ ਚੱਲਣ ਡਿਆ, ਪੰਜ ਛੇ ਮਹੀਨੇ ਲੱਗ ਜਾਣੇ ਆਂਦੀ ਨੂੰ ਬੋਲਦੇ ਝੋਲਦੇ। ਅਜੇ ਕੂੰਦਾ ਸਹਿੰਦਾ ਨਹੀਂ, ਅੱਖਾਂ ਹੀ ਬਸ ਗੇੜਦਾ, ਨਾ ਕੋਈ ਗੱਲ ਕਰਦਾ ਨਾ ਬੋਲਦਾ ਹੀ।
ਇੱਕ ਮਾਂ ਦੀਆਂ ਅੱਖਾਂ ਤਰਸਦੀਆਂ ਹੋਣੀਆਂ ਦੇਖਣ ਨੂੰ ਵੀ ਮੇਰਾ ਬੇਟਾ ਫੇਰ ਉੱਦਾਂ ਹੀ ਆਣ ਕੇ ਮੈਨੂੰ ਆਵਾਜ਼ਾਂ ਦੇਵੇ, ਮੇਰੇ ਨਾਲ ਆਣ ਕੇ ਬੈਠੇ।
ਹਾਂਜੀ, ਅਸੀਂ ਤਾਂ ਤਰਸਣ ਡੇ ਵੀ ਸਾਨੂੰ ਫੇਰ ਆਵਾਜ਼ ਦੇਵੇ, ਅਸੀਂ ਆਵਾਜ਼ ਨੂੰ ਵੀ ਤਰਸ। ਅਸੀਂ ਤਾਂ ਆਨੇ ਅੱਗੇ ਵਾਂਗੂ ਫੇਰ ਸਾਨੂੰ ਆਵਾਜ਼ ਦੇਵੇ, ਆਉਂਦਾ ਜਾਂਦਾ ਸਾਡੇ ਨਾਲ ਹੱਸਦਾ ਖੇਡਦਾ ਸੀ। ਮਹੀਨਾ ਹੋ ਚੱਲਿਆ ਆਵਾਜ਼ ਨਹੀਂ ਸੁਣਨ ਡਈ ਤੇ ਅਸੀਂ ਤਰਸ ਗਏ ਹਾਂ।
ਬੜਾ ਔਖਾ ਹੁੰਦਾ। ਆਪਾਂ ਗੱਲ ਵੀ ਕਰਦੇ ਬਾਪੂ ਜੀ ਦੇ ਇਹਨਾਂ ਦੇ ਨਾਲ। ਬਾਪੂ ਜੀ, ਕੀ ਨਾਮ ਤੁਹਾਡਾ?
ਮੇਰਾ ਨਾਮ ਬਲਦੇਵ ਸਿੰਘ ਜੀ।
ਬਾਪੂ ਜੀ, ਬੜੇ ਔਖਾ ਟਾਈਮ ਹੁੰਦਾ ਕਿਉਂਕਿ ਜਿੱਥੇ ਤੁਹਾਡੀ ਸੇਵਾ ਉਹਨੇ ਕਰਨੀ ਸੀ, ਤੁਹਾਨੂੰ ਕਰਨੀ ਪੈ ਰਹੀ ਬੇਟੇ ਦੀ ਸੇਵਾ।
ਹਾਂਜੀ ਹਾਂਜੀ, ਅਸੀਂ ਹੁਣ ਸੇਵਾ ਕਰਨ ਦੇ ਇਹਨਾਂ ਦੀ ਅਤੇ ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰਨ ਅਤੇ ਇਹਦੇ ਵੱਲ ਇਲਾਜ ਵਾਸਤੇ ਪੈਸੇ ਦੇਣ ਅਤੇ ਗੁਰਦੁਆਰਾ ਸਾਹਿਬ ਫੇਰ ਪਾਠ ਕਰੇ ਅਤੇ ਸਾਡੇ ਨਾਲ ਹੱਸਦਾ ਖੇਡਦਾ ਰਹੇ ਅਤੇ ਲੋਕਾਂ ਦਾ ਭਲਾ ਮਹਾਰਾਜ ਭਲਾ ਹੋ ਜੇ ਸੱਚੇ ਪਾਤਸ਼ਾਹ ਅਤੇ ਇਲਾਜ ਵਾਸਤੇ ਪੈਸੇ ਦਿੱਤੇ ਜਾਣ ਅਤੇ ਇਹਦਾ ਇਲਾਜ ਹੋ ਜੇ।
ਬਾਪੂ ਜੀ, ਕਿੱਦਾਂ ਹੋਇਆ, ਕਿੱਦਾਂ ਸੀ, ਕਿਸ ਤਰ੍ਹਾਂ ਪਤਾ ਲੱਗਾ, ਕੀ ਹੋਇਆ ਸੀ ਇਹਨਾਂ ਨੂੰ?
ਇਹ ਜੀ ਕਾਦੀਆਂ ਗਿਆ ਸੀ, ਪਤਾ ਨਹੀਂ ਪਾਠ ਕਰਨ ਗਿਆ ਵਾ ਕਿਤੇ ਸੁਖਮਨੀ ਸਾਹਿਬ ਕਰਨ ਗਿਆ ਵਾ ਅਤੇ ਉੱਥੇ ਰਾਹ 'ਚ ਹੀ ਆਉਂਦਿਆਂ ਇਹਦਾ ਐਕਸੀਡੈਂਟ ਹੋ ਗਿਆ ਵਾ। ਰੇਹੜੀ ਵਾਲੇ ਨੇ ਵਿੱਚ ਰੇਹੜੀ ਮਾਰਤੀ ਆ ਅਤੇ ਰੇਹੜੀ ਵਾਲਾ ਉਦੋਂ ਭੱਜ ਗਿਆ ਵਾ। ਤਿੰਨ ਚਾਰ ਘੰਟੇ ਰੋਡ 'ਤੇ ਪਿਆ ਰਿਹਾ ਵਾ ਅਤੇ ਰੋਡ 'ਤੇ ਕਿਸੇ ਨੇ ਚੁੱਕਿਆ ਨਹੀਂ, ਜੇ ਚੁੱਕਿਆ ਵਾ ਤਾਂ ਹਸਪਤਾਲ ਖੜ੍ਹਿਆ ਵਾ ਉੱਥੇ ਅਤੇ ਇਲਾਜ ਬਹੁਤ ਲੰਮਾ ਚੱਲਣ ਡਿਆ ਵਾ ਅਤੇ ਹੁਣ ਘਰ ਲਿਆਂਦਾ ਵਾ ਅਤੇ ਘਰ ਇਲਾਜ ਕਰਾਉਣ ਵਾਸਤੇ ਪੈਸਾ ਨਹੀਂ ਆ ਅਤੇ ਕੋਈ ਪੈਸਾ ਮਹਾਰਾਜ ਦੇ ਸੱਚੇ ਪਾਤਸ਼ਾਹ ਕੋਈ ਭਲਾ ਹੋ ਜਾਵੇ ਕਿਸੇ ਦਾ ਅਤੇ ਠੀਕ ਹੋ ਜਾਏ।
ਬਾਪੂ ਜੀ, ਇਹਨੂੰ ਟਾਈਮ ਵੀ ਬੜਾ ਲੱਗਣਾ, ਪਰ ਪੈਸੇ ਵੀ ਟਾਈਮ ਦੇ ਨਾਲ ਨਾਲ ਪੈਸਾ ਵੀ ਬੜਾ ਲੱਗਣਾ ਵਾ, ਫਿਰ ਉਹ ਕਿਸ ਤਰ੍ਹਾਂ ਕੀਤਾ ਜਾਊਗਾ ਗੁਜ਼ਾਰਾ?
ਹੁਣ ਇਹ ਤਾਂ ਇਹ ਤਾਂ ਮਹਾਰਾਜ ਦਾ ਸੱਚੇ ਪਾਤਸ਼ਾਹ ਲੋਕਾਂ ਦਾ ਭਲਾ ਹੋਵੇ, ਗਰੀਬਾਂ ਦਾ ਵਧੀਆ ਜਿਹਾ ਅਤੇ ਕਰਨ ਕੋਈ ਭਲਾ ਕਰੇ ਅਤੇ ਸਾਡਾ ਬੱਚੇ ਦਾ ਇਲਾਜ ਹੋ ਜੇ ਅਤੇ ਬਹੁਤ ਅਸੀਸ ਦੇਵਾਂਗੇ।
ਕਿਉਂ ਘਰ ਵੀ ਚਲਾਉਣਾ ਤੁਸੀਂ?
ਸੱਚੇ ਪਾਤਸ਼ਾਹ ਕਿਰਪਾ ਕਰ ਦੇਣ। ਹੈ ਵਾ ਦਾਨੀ ਵੀ ਹੈ ਕੋਈ ਤਾਂ ਉਹ ਵੀ ਕਰ ਸਕਦੇ, ਫਿਰ ਗੁਰਦੁਆਰਾ ਸਾਹਿਬ ਪਾਠ ਕਰੇ ਅਤੇ ਗ੍ਰੰਥ ਸਾਹਿਬ ਦਾ ਸੇਵਾ ਕਰੇ। ਹਾਂ, ਗੁਰਦੁਆਰਾ ਸਾਹਿਬ ਜਾਂਦੇ ਸੀ।
ਕਹਿੰਦੇ ਬੱਚਿਆਂ ਨੂੰ ਵੀ ਸਿਖਾਉਂਦੇ ਸੀ ਕਿਸ ਤਰ੍ਹਾਂ,
ਹਾਂ, ਬੱਚਿਆਂ ਨੂੰ ਵੀ ਗੱਤਕਾ ਵੀ ਸਿਖਾਲਦੇ ਸੀ, ਹਰਮੋਨੀਅਮ ਵੀ ਅਤੇ ਸਭ ਕਲਾਸਾਂ ਵੀ ਲਾਉਂਦੇ ਸੀ। ਅਤੇ ਹੁਣ ਉੱਦਣ ਦੀਆਂ ਬੱਚੇ ਇੱਥੇ ਬਹਿੰਦੇ ਰੋਜ਼ ਆਉਂਦੇ ਆ ਅਤੇ ਪਰ ਨਹੀਂ ਬਾਬਾ ਜੀ ਉੱਠਦੇ ਨਹੀਂ ਗੇ ਅਤੇ ਠੀਕ ਨਹੀਂ ਗੇ ਜਿੰਨਾ ਚਿਰ ਉਹਨਾਂ ਚਿਰ ਕਿੱਥੇ ਉੱਠਣਾ ਵਾ। ਹੁਣ ਪੰਦਰਾਂ ਵੀਹ ਦਿਨੀ ਅੱਖਾਂ ਖੋਲ੍ਹੀਆਂ ਵਾ ਇਹਨੇ, ਅਜੇ ਤੱਕ ਕੋਈ ਹੋਸ਼ ਨਹੀਂ ਗੀ ਇਹਨੂੰ।
ਕੀ ਕਹਿਣਾ ਚਾਹੁੰਦੇ ਤੁਸੀਂ?
ਪੰਜਾਬੀ ਵੀਰਾਂ ਨੂੰ ਇਹੋ ਕਹਿਣਾ ਚਾਹੁੰਦੇ ਹਾਂ ਕਿ ਸਾਡਾ ਭਲਾ ਕਰ ਦੇਣ ਗਰੀਬੀ ਸਮਝ ਕੇ ਅਤੇ ਇਹ ਸਾਡੀ ਮਦਦ ਕੀਤੀ ਜਾਵੇ ਅਤੇ ਸਾਡਾ ਬੱਚਾ ਠੀਕ ਹੋ ਜਾਏ।
ਅਤੇ ਲੋਕਾਂ ਦਾ ਭਲਾ ਹੋ ਜਾਏ ਜੀ ਮਹਾਰਾਜ।
ਆਪਾਂ ਗੱਲ ਵੀ ਕਰਦੇ ਜਿਹੜੇ ਡਾਕਟਰ ਸਾਹਿਬ ਨੇ, ਇਹਨਾਂ ਦੇ ਨਾਲ ਜਿਹੜੇ ਡਾਕ- ਡਾਕਟਰ ਸਾਹਿਬ ਜਿਹੜੇ ਘਰ ਦੇ ਵਿੱਚ ਹੀ ਇਲਾਜ ਵੀ ਕਰਦੇ ਇਹਨਾਂ ਦਾ, ਉਹਨਾਂ ਨੇ ਦੇਖ ਰੇਖ ਵੀ ਕਰਦੇ ਆ। ਹਾਂਜੀ ਡਾਕਟਰ ਸਾਹਿਬ, ਕੀ ਨਾਮ ਤੁਹਾਡਾ?
ਵਰਿੰਦਰ ਸਿੰਘ ਜੀ।
ਡਾਕਟਰ ਸਾਹਿਬ, ਕਿੱਦਾਂ ਦੇ ਹਾਲਾਤ ਆ, ਕਦੋਂ ਤੱਕ ਇਹ ਠੀਕ ਹੋ ਸਕਦੇ ਆ?
ਸਰ, ਇਹਨਾਂ ਨੂੰ ਹਜੇ ਕਮ ਸੇ ਕਮ ਪੰਜ ਤੋਂ ਛੇ ਮਹੀਨੇ ਲੱਗ ਜਾਣੇ ਆ ਜੀ। ਹਾਂਜੀ, ਇਹਨਾਂ ਦੇ ਟਰਕੋਸਮੀ ਲੱਗੀ ਹੋਈ ਆ ਨਾ ਗਲੇ ਦੇ, ਉਹਦਾ ਕਰਕੇ ਥੋੜ੍ਹਾ ਜਿਹਾ ਟਾਈਮ ਲੱਗੂਗਾ।
ਡਾਕਟਰ ਸਾਹਿਬ, ਬੜਾ ਔਖਾ ਹੁੰਦਾ ਪਰਿਵਾਰ, ਗਰੀਬ ਪਰਿਵਾਰ, ਉੱਤੋਂ ਬੱਚਾ ਘਰ ਬਿਮਾਰ ਪਿਆ।
ਹਾਂਜੀ ਹਾਂਜੀ, ਉਹ ਤਾਂ ਹੈ ਹੀ ਆ ਜੀ, ਉਹ ਤਾਂ ਚਲੋ ਇਹ ਤਾਂ ਖਰਚਾ ਤਾਂ ਆਉਣਾ ਹੀ ਆ ਜੀ ਮੈਡੀਸਿਨ ਦਾ ਜੋ ਖਰਚਾ ਉਹ ਤਾਂ
ਕਿੰਨੇ ਤੱਕ, ਕਿੰਨੇ ਚਿਰ ਤੱਕ ਇਹ ਠੀਕ ਹੋ ਸਕਦਾ, ਬੋਲ ਸਕਦਾ ਇਹ ਕੁਛ?
ਕਮ ਸੇ ਕਮ ਪੰਜ ਤੋਂ ਛੇ ਮਹੀਨੇ ਜੀ। ਹਾਂਜੀ, ਇਹਦੇ ਵਿੱਚ ਬੋਲਣ ਲੱਗ ਪਊਗਾ, ਠੀਕ ਹੋ ਜਾਊਗਾ, ਹਾਂਜੀ।
ਤੇ ਸੁਣਿਆ ਜੀ ਡਾਕਟਰ ਸਾਹਿਬ ਨੂੰ ਵੀ, ਪਰਿਵਾਰ ਨੂੰ ਵੀ ਸੁਣਿਆ, ਪਰ ਪਰਿਵਾਰ ਦਾ ਕਹਿਣਾ ਮੇਰਾ ਸਾਡਾ ਬੱਚਾ ਜਿਹੜਾ ਠੀਕ ਹੋ ਜੇ ਔਰ ਫਿਰ ਉਸ ਤਰ੍ਹਾਂ ਹੀ ਠੀਕ ਹੋ ਕੇ ਗੁਰੂ ਘਰ ਦੀ ਸੇਵਾ ਵੀ ਕਰੇ ਔਰ ਬੱਚਿਆਂ ਨੂੰ ਜਿਹੜੀ ਗੱਤਕਾ ਸਿਖਾਉਂਦਾ ਹੈ ਉਹ ਗੱਤਕਾ ਵੀ ਸਿਖਾਵੇ ਔਰ ਜਿਹੜੀ ਗੁਰੂ ਘਰ ਦੀ ਸੇਵਾ ਕਰਦਾ ਰਹੇ, ਕਿਉਂਕਿ ਇਹਨਾਂ ਨੇ ਇੱਕ ਮਦਦ ਦੀ ਗੁਹਾ- ਗੁਹਾਰ ਪੰਜਾਬੀਆਂ ਦੇ ਲਾਈ ਆ ਵੀ ਸਾਡੀ ਕੋਈ ਮਦਦ ਕੀਤੀ ਜਾਵੇ ਔਰ ਸਾਡਾ ਬੱਚਾ ਜਿਹੜਾ ਠੀਕ ਹੋ ਜੇ। ਮੈਂ ਬਟਾਲਾ ਤੋਂ ਵਿੱਕੀ ਮਲਿਕ, the unmute channel.